ਸਾਡੇ ਸੀਐਮ ਸਾਹਿਬ ਦੇ ਅਧਿਕਾਰੀ ਸਵਾਜਿਕ ਬਹੁਤ ਅਹਿਮ ਮੀਟਿੰਗ ਪੰਜਾਬ ਦੀਆਂ ਕਿਸਾਨ ਜਥੇਬੰਦੀ ਬੀਕੇ ਜੁਗਰਾਹਾ ਅਤੇ ਖੇਤ ਮਜ਼ਦੂਰ ਜਥੇਬੰਦੀ ਤੋਂ ਨਾਲ ਇੱਕ ਲੰਬੀ ਮੀਟਿੰਗ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਟਾਪ ਭਗਵੰਦ ਸਿੰਘ ਮਾਨ ਜੀ ਦੀ ਗਵਾਈ ਚੱਲੀ ਲਗਭਗ 2 2.5 ਘੰਟੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀਆਂ ਗੱਲਾਂ ਜਿਹੜੀਆਂ ਵੀ ਕਿਸਾਨ ਆਗੂ ਸਹਿਬਾਨ ਨੇ ਆਪਣੀ ਆਪਣੀ ਗੱਲਾਂ ਰੱਖੀਆਂ ਉਹਨਾਂ ਤੇ ਵਿਚਾਰ ਚਰਚਾ ਹੋਈ ਔਰ ਉਸ ਬਾਅਦ सीएम साहब ने मीटिंग जाना सीगा चले गया ओ सुबह लगभग 1 घंटा मीटिंग जड़ी आ ओदी ओदे ਵਿੱਚ ਮੈਂ ਮੇਰੇ ਨਾਲ ਭਜਨ ਸਿੰਘ ਟੀਓ ਜੀ ਸਰਦਾਰ ਗੁਰਬੀਰ ਸਿੰਘ ਖੁੱਡੀਆਂ ਜੀ ਸਾਰੇ ਆਗੂ ਸਹਿਬਾਨ ਨੇ ਬੈਠ ਕੇ ਬੜੀ ਲੰਬੀ ਚੌੜੀ ਚਰਚਾ ਕੀਤੀ ਕਿ ਧਰਤੀ ਹੇਠਲਾ ਪਾਣੀ ਕਿਵੇਂ ਬਚਾਉਣਾਗਾ ਕਨਾਲ ਵਾਟਰ ਨੂੰ ਕਿਵੇਂ ਆਖਰੀ ਖੇਤ ਤੱਕ ਲੈ ਕੇ ਜਾਣਾਗਾ ਉਹਦੇ ਲਈ ਕੀ ਕੀ ਸਾਡੀਆਂ ਪ੍ਰਪੋਜ਼ਲ ਨੇ ਜਾਂ ਜਿੰਨਾ ਤੇ ਕਿਹੜੇ ਕਿਹੜੇ ਤੇ ਕੰਮ ਹੁਣ ਤੱਕ ਹੋ ਚੁੱਕਿਆਗਾ ਔਰ ਆਉਣ ਵਾਲੇ ਸਮੇਂ ਚ ਕਿੰਨਾ ਕਿੰਨਾ ਤੇ ਕੰਮ ਹੋਣਾਗਾ ਇਹ ਸਾਰੀ ਡਿਟੇਲ ਦੇ ਵਿੱਚ ਚਰਚਾ ਹੋਈ ਇਸ ਤੋਂ ਬਿਨਾ ਪੰਜਾਬ ਦੀ ਜਿਹੜੀ ਬੇਨ ਮੰਗ ਸੀ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਦਿੱਤੀ ਆ ਉਹਦਾ ਖਰੜਾ ਉਹਦਾ ਖਰੜਾ ਕਿਉਂਕਿ ਉਹ ਹੁਣੇ ਥੋੜਾ ਸਮਾਂ ਪਿੱਛੇ ਪ੍ਰਾਪਤ ਹੋਈ ਆ ਸਬੰਧਤ ਅਫਸਰ ਸਹਿਬਾਨ ਨੂੰ ਉਹ ਖਰੜਾ ਸਾਰੇ ਡਿਪਾਰਟਮੈਂਟਾਂ ਵਿੱਚੋਂ ਜਾ ਕੇ ਸਾਰੇ ਡਿਪਾਰਟਮੈਂਟਾਂ ਦੀ ਰਾਏ ਲੈ ਕੇ ਉਹਦੇ ਕੀ ਹੈਗੀ ਉਸ ਤੋਂ ਬਾਅਦ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਨੇ ਉਹਨਾਂ ਦਾ ਖਰੜਾ ਸ਼ੇਅਰ ਕੀਤਾ ਜਾਊਗਾ ਫਿਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨਾਲ ਇੱਕ ਡਿਸਕਸ਼ਨ ਹੋਊਗੀ ਵਿਚਾਰ ਵਟਾਂਦਰਾ ਹੋਊਗਾ ਔਰ ਉਸ ਸਬਾਹ ਜਿਹੜੀ ਆ ਉਹ ਨੀਤੀ ਪੰਜਾਬ 'ਚ ਲਾਗੂ ਕੀਤੀ ਜਾਊਗੀ ਇਸ ਤੋਂ ਬਿਨਾ ਹੋਰ ਬਹੁਤ ਸਾਰੀਆਂ ਮੰਗਾਸੀਆਂ ਬਹੁਤ ਸਾਰੇ ਕੇਸ ਜਿਹੜੇ ਕਿਸਾਨਾਂ ਆਗੂਆਂ ਤੇ ਪੈਂਡਿੰਗ ਪਏ ਸੀ ਉਹਨਾਂ ਨੂੰ ਵਿਡਰਾ ਕਰਨ ਦਾ ਕਿਹੜੇ-ਕਿਹੜੇ ਕੇਸ ਜਿਹੜੇ ਨੇ ਉਹ ਸਿੱਧੇ ਵਿਡਰਾ ਹੋ ਸਕਦੇ ਨੇਗੇ ਕਿਹੜੇ ਜਿਹੜੇ ਏਜੀ ਸਾਹਿਬ ਦੇ ਆਫਿਸ ਤੱਕ ਜਾਣਗੇ ਐਡਵੋਕੇਟ ਜਨਰਲ ਦੇ ਆਫਿਸ ਤੱਕ ਜਾਣਗੇ ਕਿਉਂਕਿ ਕਈ ਕਈ ਕੇਸਾਂ ਦੇ ਅੰਦਰ ਚਲਾਨ ਪੇਸ਼ ਹੋ ਚੁੱਕੇ ਨੇ ਉਹਨਾਂ ਨੂੰ ਸਿੱਧਾ ਵਿਡਰਾ ਨਹੀਂ ਕੀਤਾ ਜਾ ਸਕਦਾ ਉਹ ਵੀ ਇੱਕ ਸਾਡੀ ਜਿਹੜੀ ਆ ਕਿਸਾਨ ਆਗੂਆਂ ਦੇ ਨਾਲ ਸਹਿਮਤੀ ਬਣੀ ਆ ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਦੀ ਜਿਹੜੀ ਮੀਟਿੰਗ ਆ ਬੜੀ ਅੱਛੀ ਰਹੀ ਆ ਬੜੇ ਸਾਜ਼ਗਰ ਮਾਹੌਲ ਦੇ ਅੰਦਰ ਹੋਈ ਆ ਬਹੁਤ ਹੀ ਪੋਜ਼ਿਟਿਵ ਜਿਹੜਾ ਰਿਜ਼ਲਟ ਉਹ ਆਊਗਾ ਦੇਖੋ ਕਿ ਇੱਕ ਬੈਂਕ ਆ ਸਾਡੀ ਜਿਹੜੀ ਕੋਆਪਰੇਟਿਵ ਬੈਂਕ ਆ ਉਹਦੇ ਅੰਦਰ ਓਟੀਐਸ ਸਕੀਮ ਲੈ ਕੇ ਆਉਣ ਦੀ ਗੱਲ ਹੋਈ ਆ ਕਿ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ ਬਹੁਤ ਸਾਰੇ ਕਿਸਾਨ ਜਿਹੜੇ ਕਿਸੇ ਨਾ ਕਿਸੇ ਕਾਰਨ ਡਿਫਾਲਟਰ ਹੋ ਗਏ ਆਪਣੀ ਜਿਹੜੀ ਆ ਕਿਸ਼ਤ ਨਹੀਂ ਭਰ ਸਕੇ ਕੋ ਕਾਰਨ ਰਹਾ ਉਸ ਕਿਸਾਨਾਂ ਕੋਲ ਦਾ ਤਰਕ ਸੀਗਾ ਕਿ ਸਾਰੇ ਕਿਸਾਨ ਲੋਕ ਜਿਹੜੇ ਨੇ ਉਹ ਸੈਟਲ ਕਰਨਾ ਚਾਹੁੰਦੇ ਨੇ ਕਿ ਉਹਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ ਸੋ ਬਿਲਕੁਲ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਜੀ ਦੇ ਬਿਲਕੁਲ ਹਾਂ ਪੱਕੀ ਹੋ ਗਏ ਹਰਾ ਪਰਿਆ ਗਿਆ ਡਿਪਾਰਟਮੈਂਟ ਨੇ ਉਸੇ ਆਰਡਰ ਜਾਰੀ ਕੀਤੇ ਨੇਗੇ ਕਿ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਕਿਸਾਨਾਂ ਕੋਲੋਂ ਸਲਾਹ ਕਰਕੇ ਬਣਾ ਲਈ ਜਾਵੇ ਤਾਂ ਕਿ ਨਾਲੇ ਬੈਂਕ ਦਾ ਫਾਇਦਾ ਹੋਊਗਾ ਔਰ ਨਾਲੇ ਕਿਸਾਨ ਭਰਾਵਾਂ ਦਾ ਫਾਇਦਾ ਹੋਵੇ ਜੀਮਤ ਸਾਹਿਬ ਜਿਹੜੀ ਐਗਰੀਕਲਚਰ ਪਾਲਿਸੀ ਹੈ ਇਹਨੂੰ ਇੰਪਲੀਮੈਂਟੇਸ਼ਨ ਲਈ ਕੋਈ ਟਾਈਮਲਾਈਨ ਕੀਤਾ ਗਿਆ ਕੋਈ ਪ੍ਰੋਸੈਸ ਦਿੱਤਾ ਇੰਨੇ ਦਾ ਨਹੀਂ ਅਸੀਂ ਕਿਹਾ ਪਹਿਲਾਂ ਤਾਂ 1 ਮਹੀਨੇ ਬਾਅਦ ਅਸੀਂ ਜਿਹੜੀ ਆ ਉਹ ਪਾਲਿਸੀ ਦਾ ਖਰੜਾ ਜਿਹੜਾ ਕੱਚਾ ਖਰੜਾ ਤਿਆਰ ਹੋਇਆਗਾ ਉਹ ਕਿਸਾਨਾਂ ਆਗੂਆਂ ਨਾਲ ਸ਼ੇਅਰ ਕਰਾਂਗੇ ਉਸ ਤੋਂ ਬਾਅਦ ਮੀਟਿੰਗ ਜਿਹੜੀ ਆ ਕਿਸਾਨਾਂ ਆਗੂਆਂ ਨਾਲ ਹੋਊਗੀ ਫੇਰ ਜਾ ਕੇ ਉਹਦੇ ਤੇ ਚਰਚਾ ਹੋ ਕੇ ਫਿਰ ਪਾਸ ਹੋ ਚੱਕਣ ਲਈ ਕੋਈ ਧਰਨੇ ਨੂੰ ਲੈ ਕੇ ਧਰਨੇ ਨਹੀਂ ਚੱਕਣ ਲਈ ਕੋਈ ਗੱਲਬਾਤ ਹੋਈ ਹੈ ਜੀ ਜਿਹੜਾ ਚੰਡੀਗੜ੍ਹ ਉਹਨਾਂ ਦੀ ਕਿਸਾਨਾਂ ਦੀ ਆ ਫਿਰ ਬਿਲਕੁਲ ਦੇਖੋ ਬਿਲਕੁਲ ਸਹਿਮਤੀ ਹੈ ਜੋ ਸਾਰੀਆਂ ਮੰਗਾਂ ਤੇ ਸਹਿਮਤੀ ਹੋ ਗਈ ਤਾਂ ਉਹਨਾਂ ਨੇ ਆਪਣੇ ਜਥੇਬੰਦੀ ਚ ਕਿਸਾਨ ਆਗੂਆਂ ਨੇ ਮਜ਼ਦੂਰ ਜਥੇਬੰਦੀ ਦੇ ਆਪਣੇ ਜਥੇਬੰਦੀ ਚ ਵਿਚਾਰਨਾ ਹੋਊਗਾ ਤਾਂ ਉਸ ਤੋਂ ਬਾਅਦ ਉਹ ਆਪਣਾ ਫੈਸਲਾ ਲੈਣਗੇ ਪਰ ਲੇਕਿਨ ਸਾਡੀ ਜਿਹੜੀ ਆ ਮੋٹے ਰੂਪ ਦੇ ਵਿੱਚ ਬਹੁਤ ਸਾਰੀਆਂ ਮੰਗਾਂ ਤੇ ਸੈੰਤੀ ਬਣੀਆ ਸੋ ਪੋਜ਼ਿਟਿਵ ਰਿਜ਼ਲਟ ਚੜਾ ਚਿਮਨ ਸਰ ਕ੍ਰੌਪ ਡਾਈਵਰਸੀਫਿਕੇਸ਼ਨ ਲੈ ਕੇ ਕੋਈ ਗੱਲ ਹੋਈ ਕਿਉਂਕਿ ਅਕਸਰ ਕਿਸਾਨ ਝੋਨੇ ਨੂੰ ਬਿਲਕੁਲ ਕ੍ਰੌਪ ਡਾਈਵਰਸੀਫਿਕੇਸ਼ਨ ਨੂੰ ਲੈ ਕੇ ਬੜੀ ਲੰਬੀ ਚੌੜੀ ਚਰਚਾ ਹੋਈ ਆ ਜਿਹੜੀ ਡਿਮਾਂਡ ਪੰਜਾਬ ਸਰਕਾਰ ਨੇ ਗਵਰਨਮੈਂਟ ਆਫ ਇੰਡੀਆ ਨੂੰ ਭੇਜੀ ਸੀ ਉਹਦੇ ਵਿੱਚੋਂ ਉਹਨੂੰ ਕਾਫੀ ਹੱਦ ਤੱਕ ਮੰਨ ਲਿਆ ਗਿਆਗਾ ਪਿੱਛੇ ਜੇ 7000 ਪ੍ਰਤੀ ਹੈਕਟੇਰ ਜਿਹੜਾ ਬਾਵਜਾ ਦੇਣ ਦੀ ਗੱਲ ਕੀਤੀ ਗਈ ਸੀ ਜਿਹੜੇ ਝੋਨਾ ਛੱਡ ਕੇ ਕਿਸੇ ਹੋਰ ਫਸਲ ਤੇ ਆਉਣਗੇ ਉਹਦੀ ਡਿਜੀਟਲ ਜਿਹੜੀ ਆ ਮਾਰਕੀਟਿੰਗ ਹੋਣੀ ਆ ਉਹ ਸ਼ੁਰੂਆਤ ਉਹਦੀ ਹੋ ਚੁੱਕੀ ਆ ਜਦੋਂ ਆ ਗਿਆ ਅੰਕੜਾ ਅਸੀਂ ਜਿੰਨੇ ਕਿਸਾਨ ਜਿਹੜੇ ਉਸ ਤੋਂ ਬਾਹਰ ਆਉਣਗੇ ਤੋਂ ਮੁਆਵਜ਼ਾ ਉਹਨਾਂ ਨੂੰ ਮਿਲ ਜਾਊਗਾ